ਤੋ ਦੋਸਤੋ, ਅੱਜ ਤੁਹਾਡੇ ਨਾਲ ਜੋ ਪਤੀਲੇ ਦੇ ਉੱਪਰ ਕਾਲਕ ਜੰਮ ਜਾਂਦੀ ਹੈ, ਉਹ ਵਿਧੀ ਆਪ ਜੀਆਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਇਸ ਵਿਧੀ ਦੇ ਵਿੱਚ ਇਸ ਪਤੀਲੇ ਦੇ ਉੱਪਰ ਤੇਲ ਲਗਾਇਆ ਗਿਆ, ਉਪਰੰਤ ਇਸ ਨੂੰ ਪੋਲੋਥੀਨ ਦੇ ਨਾਲ ਉੱਪਰੋਂ ਕਵਰ ਕਰ ਦਿੱਤਾ ਗਿਆ ਹੈ। ਜੋ ਪੋਲੋਥੀਨ ਕਵਰ ਹੋਣ ਦੇ ਨਾਲ ਕੀ ਹੋਏਗਾ ਕਿ ਜੋ ਪਤੀਲਾ ਅੱਗ ਦੇ ਉੱਤੇ ਰੱਖਣ ਦੇ ਨਾਲ ਕਾਲਾ ਹੋ ਜਾਂਦਾ ਹੈ, ਇਹ ਪਤੀਲਾ ਕਾਲਾ ਨਹੀਂ ਹੋਏਗਾ। ਆਪ ਜੀਆਂ ਦੇ ਨਾਲ ਦੇਖੋ ਇਹ ਵਿਧੀ ਸਾਂਝੀ ਕਰ ਰਹੇ ਹਾਂ। ਇਸ ਪੋਲੋਥੀਨ ਨੂੰ ਉੱਪਰ ਲਗਾ ਦਿੱਤਾ ਗਿਆ। ਹੁਣ ਅੱਗ ਦੇ ਉੱਪਰ ਸਾਗ ਨੂੰ ਜੋ ਰਿੰਨ੍ਹਿਆ ਜਾਏਗਾ ਤੇ ਪਤੀਲਾ ਉੱਪਰ ਰੱਖਿਆ ਹੈ, ਲੇਕਿਨ ਦੇਖੋ ਪੋਲੋਥੀਨ ਬਿਲਕੁਲ ਨਹੀਂ ਸੜਿਆ, ਪੋਲੋਥੀਨ ਬਿਲਕੁਲ ਨਾਲ ਚਿਪਕ ਗਿਆ ਹੈ। ਹੁਣ ਜੋ ਆਪ ਸਾਗ ਤਿਆਰ ਹੋਇਆ, ਸਾਗ ਤਿਆਰ ਕਰਨ ਤੋਂ ਬਾਅਦ ਇਹ ਪੋਲੋਥੀਨ ਉਤਾਰ ਦਿੱਤਾ ਗਿਆ ਹੈ। ਬਿਲਕੁਲ ਪਤੀਲਾ ਸਾਫ਼, ਧੋਣ ਦਾ ਝੰਜਟ ਖਤਮ, ਸਾਗ ਤਿਆਰ ਹੋਇਆ। ਵੀਡੀਓ ਆਪ ਜੀ ਨੂੰ ਕਿਸ ਤਰ੍ਹਾਂ ਲੱਗੀ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਹੋਰਨਾਂ ਦੇ ਨਾਲ ਵੀ ਸਾਂਝ ਜ਼ਰੂਰ ਪਾਉਣਾ ਜੀ। ਬੇਨਤੀਆਂ ਪ੍ਰਵਾਨ ਕਰਨੀਆਂ ਤੇ ਆਪਣੀ ਰਾਏ ਜ਼ਰੂਰ ਦੱਸਣਾ ਜੀ।